ਐਸਐਸਐਫ ਬਣਾਈ ਹੈ, ਨਵੀਂ ਪੁਲਿਸ ਬਣਾਈ ਹੈ, ਸੜਕ ਸੁਰੱਖਿਆ ਫੋਰਸ, ਦੇਖਿਆ ਹੋਣਾ ਤੁਸੀਂ ਸੜਕਾਂ ਤੇ ਖੜੇ। ਉਹਨਾਂ ਦਾ ਕੰਮ ਹੈ ਐਕਸੀਡੈਂਟ ਜੇ ਰੱਬ ਨਾ ਕਰੇ ਕੋਈ ਹੋ ਜੇ, ਐਕਸੀਡੈਂਟ ਉਹਦੀ ਨਾਲ ਦੀ ਨਾਲ ਪਹੁੰਚ ਕੇ ਜਾਨਾਂ ਬਚਾਉਣੀਆਂ। ਸਭ ਤੋਂ ਪਹਿਲਾਂ ਤਾਂ ਉਹਨਾਂ ਕੋਲੇ ਜਿਹੜਾ ਕਾਟਨ, ਡੈਟੋਲ ਤੇ ਪੱਟੀ ਹੈ, ਪਹਿਲਾਂ ਤਾਂ ਖੂਨ ਰੋਕੋ, ਫਿਰ ਉਹਨੂੰ ਟ੍ਰੇਨਿੰਗ ਦਿੱਤੀ ਹੋਈ ਹੈ ਪ੍ਰੋਪਰ, ਸਟ੍ਰੈਚਰ ਤੇ ਚੱਕ ਕੇ ਉਹਨਾਂ ਨੂੰ ਲੈ ਕੇ ਨੇੜੇ ਦੇ ਹਸਪਤਾਲ 'ਚ ਜਾ ਕੇ ਜਾਨ ਬਚਾਓ। ਅਠਤਾਲੀ ਪਰਸੈਂਟ ਜਾਨਾਂ ਇੱਕ ਸਾਲ 'ਚ ਬਚਾਤੀਆਂ ਜੀ। ਜੇ ਪਚਵੰਜਾ ਸੌ ਬੰਦੇ ਦੀ ਪਹਿਲਾਂ ਡੈਥ ਹੁੰਦੀ ਸੀ ਸਾਲ 'ਚ, ਤਾਂ ਹੁਣ ਪੱਚੀ ਸੌ ਛੱਬੀ ਸੌ ਦੀ ਜਿਹੜੀ ਮੌਤ ਹੋਣ ਹੁੰਦੀ ਹੈ ਔਨ the spot. ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਭਾਰਤ ਦੇ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਨੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਕਹੀ ਹੈ ਜੀ ਕਿ ਪੰਜਾਬ ਤੋਂ ਸਿੱਖਿਆ ਜਾ ਸਕਦਾ ਹੈ। ਅਣਹੋਈਆਂ ਮੌਤਾਂ ਸੀ, ਆਪਾਂ ਉਹਨੂੰ ਬਾਅਦ 'ਚ ਐਂ ਲਿਖੀ ਸੀ ਕਹਿ ਦਿੰਦੇ ਸੀ, ਭਾਈ ਐਂ ਲਿਖੀ ਸੀ। ਉਹ ਮੌਤਾਂ ਬਚਾਈਆਂ। ਫਿਰ ਕਈ ਕਰੋੜ ਰੁਪਈਆ ਕੈਸ਼ ਤੇ ਕਈ ਤੋਲੇ ਸੋਨੇ ਦੇ ਗਹਿਣੇ, ਉਹ ਵੀ ਉਹਨਾਂ ਘਰਾਂ ਦੇ ਵਿੱਚ ਵਾਪਸ ਪਹੁੰਚਾਏ, ਕਿਉਂਕਿ ਜਦੋਂ ਐਕਸੀਡੈਂਟ ਹੋ ਜੇ ਉਦੋਂ ਕੌਣ ਦੇਖਦਾ ਮੇਰਾ ਬਟੂਆ ਕਿੱਥੇ ਜਾਂ ਮੇਰਾ ਪਰਸ ਕਿੱਥੇ। ਕੋਈ ਪਰਿਵਾਰ ਵਿਆਹ ਤੋਂ ਆ ਰਿਹਾ ਜਾਂ ਵਿਆਹ ਤੇ ਜਾ ਰਿਹਾ, ਐਕਸੀਡੈਂਟ ਹੋ ਗਿਆ, ਉੱਥੇ ਜਾਨ ਬਚਾਉਣ ਦੀ ਹੁੰਦੀ ਹੈ ਉਸ ਵੇਲੇ। ਉਹਨਾਂ ਪੈਸਿਆਂ ਨੂੰ ਵੀ ਉਹਨਾਂ ਦੇ ਘਰੇ ਪਹੁੰਚਾਇਆ। ਬਾਅਦ ਚ ਉਹਨਾਂ ਦੇ ਘਰੇ ਜਾ ਕੇ ਵੀ ਆਉਂਦੇ ਆ ਕਿ ਭਾਈ ਕਿਵੇਂ ਠੀਕ ਹੋਣ, ਹੋਰ ਕੋਈ ਕੋਈ ਜ਼ਰੂਰਤ ਤਾਂ ਨਹੀਂ, ਹੁਣ ਸਿਹਤ ਠੀਕ ਹੈ, ਕਿਤੇ ਕੋਈ ਹਸਪਤਾਲ ਜਾਣ ਦੀ ਦੁਬਾਰਾ ਜ਼ਰੂਰਤ ਤਾਂ ਨਹੀਂ। ਸਰਕਾਰਾਂ ਦਾ ਆਹ ਕੰਮ ਹੁੰਦਾ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਤੇ ਲੋਕਾਂ ਨੂੰ ਸੇਫਟੀ ਦੇਣਾ।